ਅੱਜ ਅਸੀਂ ਜੋ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਖਬਰ ਪੇਸ਼ ਕਰਨ ਜਾ ਰਹੇ ਹਾਂ, ਉਹ ਭਰੇ ਮਨ ਨਾਲ ਪੇਸ਼ ਕਰਨ ਜਾ ਰਹੇ ਹਾਂ, ਕਿਉਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਡੀ ਟੀਮ ਅੱਜ ਪਹੁੰਚੀ ਆ ਪਿੰਡ ਬੂੜੇ ਨੰਗਲ, ਜੋ ਕਿ ਜਲੰਧਰ ਰੋਡ ਤੇ ਸਥਿਤ ਹੈ, ਅੰਮੂ ਨੰਗਲ ਦੇ ਬਿਲਕੁਲ ਨਾਲ, ਮਹਿਤੇ ਤੇ ਅੰਮੂ ਨੰਗਲ ਦੇ ਵਿਚਕਾਰ ਇਹ ਪਿੰਡ ਪੈਂਦਾ ਆ ਬੂੜੇ ਨੰਗਲ। ਉੱਥੋਂ ਦਾ ਇੱਕ ਨੌਜਵਾਨ ਆ, ਜੋ ਕਿ ਅਸੀਂ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਉਣ ਜਾ ਰਹੇ ਹਾਂ, ਜੋ ਨੌਜਵਾਨ ਤੰਦਰੁਸਤ ਕੰਮਕਾਰ ਕਰਦਾ ਸੀ, ਆਪਣੀ ਮਾਂ ਦਾ ਪੇਟ ਪਾਲਦਾ ਸੀ, ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਤੁਹਾਨੂੰ ਦੱਸ ਦਈਏ ਕਿ ਸਾਨੂੰ ਆਫ ਕੈਮਰਾ ਦੱਸਿਆ ਗਿਆ ਆ ਕਿ ਇਹ ਬੱਚਾ ਬਹੁਤ ਛੋਟੀ ਉਮਰ 'ਚ ਸੀ ਜਦੋਂ ਇਸਦੇ ਬਾਪ ਦਾ ਸਾਇਆ ਇਹਦੇ ਸਿਰ ਤੋਂ ਉੱਠ ਗਿਆ ਔਰ ਮਾਂ ਨੇ ਮਿਹਨਤ ਮੁਸ਼ੱਕਤ ਕਰਕੇ ਆਪਣੇ ਬੱਚਿਆਂ ਨੂੰ ਪਾਲਿਆ ਔਰ ਬੱਚੇ ਨੂੰ ਇਸ ਕਾਬਲ ਬਣਾਇਆ ਤਾਂ ਜੋ ਇਹ ਆਪਣੀ ਮਾਂ ਦਾ ਪਾਲਣ ਪੋਸ਼ਣ ਕਰ ਸਕੇ, ਕੰਮਕਾਰ ਕਰ ਸਕੇ। ਪਰ ਹਾਲਾਤ ਇਹੋ ਜਿਹੇ ਬਣੇ, ਬਿਮਾਰੀ ਐਸੀ ਘਰ ਦੇ ਅੰਦਰ ਆਈ, ਇਸ ਬੱਚੇ ਨੂੰ ਐਸੀ ਬਿਮਾਰੀ ਨੇ ਘੇਰਾ ਪਾਇਆ ਕਿ ਉਹ ਮਾਂ ਦਾ ਸਹਾਰਾ ਕੀ ਬਣਨਾ ਸੀ, ਬੱਚਾ ਖੁਦ ਮੰਜੇ ਤੇ ਪੈ ਗਿਆ। ਤੁਹਾਨੂੰ ਦੱਸ ਦਈਏ, ਕਿਡਨੀਆਂ ਦੀ ਬਿਮਾਰੀ ਨੇ ਆ ਕੇ ਇਸ ਵੀਰ ਨੂੰ ਘੇਰਾ ਪਾਇਆ। ਇਹ ਵੀਰ ਅਸਮਰੱਥ ਹੋ ਗਿਆ ਆਪਣਾ ਇਲਾਜ ਕਰਾਉਣ ਦੇ, ਆਪਣੀ ਮਾਂ ਦਾ ਪਾਲਣ ਪੋਸ਼ਣ ਕਰਨ ਤੇ। ਆਓ ਗੱਲਬਾਤ ਕਰਦੇ ਹਾਂ ਇਸ ਵੀਰ ਦੇ ਨਾਲ, ਇਹ ਹਾਲਾਤ ਕਿੱਦਾਂ ਬਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਆ ਵੀਰ ਆਪਣਾ?
ਗੁਰਪ੍ਰੀਤ ਸਿੰਘ ਜੀ।
ਵੀਰੇ, ਇਹ ਹਾਲਾਤ ਕਿੱਦਾਂ ਬਣੇ, ਇਹ ਬਿਮਾਰੀ ਨੇ ਕਿੱਦਾਂ ਘੇਰਾ ਪਾਇਆ ਤੁਹਾਨੂੰ ਆ ਕੇ?
ਪਤਾ ਨਹੀਂ ਜੀ, ਬੁਖਾਰ ਚੜ੍ਹਿਆ ਬਸ, ਬੁਖਾਰ ਤੋਂ ਹੀ ਹੋ ਗਿਆ ਬਸ। ਫਿਰ ਹੌਲੀ ਹੌਲੀ ਗੁਰਦੇ ਕਹਿੰਦੇ ਫੇਲ ਹੋ ਗਏ, ਗੁਰਦਿਆਂ 'ਚ ਸੋਜ ਪੈ ਗਈ।
ਕਿੰਨੀ ਉਮਰ ਆ ਵੀਰੇ ਤੇਰੀ?
30 ਸਾਲ।
ਤੇ ਤੁਸੀਂ ਕੀ ਕੰਮ ਕਰਦੇ ਸੀ ਪਹਿਲਾਂ?
ਮੈਂ ਬਿਲਡਿੰਗ ਦਾ ਕੰਮ ਕਰਦਾ ਦੁਕਾਨ 'ਤੇ।
ਤੁਸੀਂ ਦੇਖਿਆ ਕਿ ਵੀਰ ਦਾ ਮਨ ਭਰਿਆ ਹੋਇਆ, ਕਿਉਂਕਿ ਉਹ ਗੱਲਬਾਤ ਕਰਨ ਤੋਂ ਵੀ ਥੋੜ੍ਹਾ ਉਹਨੂੰ ਮੁਸ਼ਕਲ ਆ ਰਹੀ ਆ। ਤੁਹਾਨੂੰ ਹਾਲਾਤ ਵਿਖਾਉਂਦੇ ਆ, ਅੱਥਰੂਆਂ ਨਾਲ ਅੱਖਾਂ ਭਰੀਆਂ ਹੋਈਆਂ ਨੇ ਵੀਰ ਦੀਆਂ, ਕਿਉਂਕਿ ਐਸੇ ਹਾਲਾਤ ਜਦੋਂ ਆਉਂਦੇ ਆ, ਇੱਕ ਮਜਬੂਰ ਇਨਸਾਨ ਚੈਨਲਾਂ ਦੇ ਮਾਧਿਅਮ ਰਾਹੀਂ ਦਾਨੀ ਸੱਜਣਾ ਨੂੰ ਗੁਹਾਰ ਲਗਾਉਂਦਾ, ਕਿਉਂਕਿ ਉਹ ਇਸ ਵਕਤ ਪੈਸਾ ਉਹਦੇ ਕੋਲ ਨਹੀਂ ਆ, ਇਲਾਜ ਕਰਾਉਣ ਦੇ ਕਾਬਲ ਨਹੀਂ ਆ, ਕਿਉਂਕਿ ਜਦੋਂ ਇਹ ਲਾਇਲਾਜ ਬਿਮਾਰੀ ਨੇ ਇਹਨੂੰ ਘੇਰਾ ਪਾਇਆ ਆ, ਇਹ ਬਿਮਾਰੀ ਕਾਫੀ ਪੈਸਾ ਮੰਗਦੀ ਆ। ਡਾਕਟਰਾਂ ਨੇ ਇਲਾਜ ਲਈ ਕਾਫੀ ਪੈਸਾ ਦੱਸਿਆ ਆ, ਸੋ ਇਸ ਚੀਜ਼ ਦੇ ਅਸਮਰੱਥ ਨਹੀਂ ਹੈ। ਆਓ ਵੀਰ ਨਾਲ ਦੁਬਾਰਾ ਗੱਲਬਾਤ ਕਰ। ਵੀਰ, ਕੀ ਕਹਿਣਾ ਚਾਹੁੰਦੇ ਹੋ? ਸਾਡੇ ਬੜੇ ਬੜੇ ਦਾਨੀ ਸੱਜਣ ਬੈਠੇ ਨੇ ਜਿਹੜੇ ਕਿ ਮਦਦ ਕਰਨ ਨੂੰ ਤਿਆਰ ਨੇ, ਕੀ ਕਹਿਣਾ ਚਾਹੁੰਦੇ ਹੋ, ਕੀ ਗੁਹਾਰ ਲਾਉਣਾ ਚਾਹੁੰਦੇ ਹੋ?
ਗੁਹਾਰ ਇਹੀ ਹੈ ਕਿ ਬਸ ਇਲਾਜ ਕਰਾ ਦੇਣਾ, ਹੋਰ ਨਹੀਂ ਕੁਝ ਵੀ ਚਾਹੀਦਾ। ਆਪਣੇ ਕੰਮ 'ਤੇ ਜਾਣ ਡਿਆ ਵੀ ਬਾਕੀ।
ਵੀਰ, ਆਪਣਾ ਨਾ ਫੋਨ ਨੰਬਰ ਆਪਣੇ ਮੂੰਹੋਂ ਬੋਲੋ ਤਾਂ ਜੋ ਦਾਨੀ ਸੱਜਣ ਸੁਣ ਕੇ ਤੁਹਾਡੇ ਨਾਲ ਕੰਟੈਕਟ ਕਰ ਸਕਣ।
73409 71130।
ਇੱਕ ਵਾਰੀ ਫਿਰ ਬੋਲ ਦਿਓ।
73409 71130।
ਸੋ ਵੀਰ ਨੇ ਆਪਣਾ ਨੰਬਰ ਬੋਲਿਆ। ਆਓ, ਵੀਰ ਦੀ ਮਾਤਾ ਸਾਡੇ ਨਾਲ ਮੌਜੂਦ ਆ, ਉਹਦੇ ਨਾਲ ਵੀ ਗੱਲ ਕਰਦੇ ਹਾਂ। ਜਿਸ ਮਾਂ ਦਾ ਬੱਚਾ ਜਵਾਨ ਪੁੱਤ ਮੰਜੇ ਤੇ ਪੈ ਜਾਂਦਾ, ਉਹ ਮਾਂ ਹੀ ਜਾਣਦੀ ਆ ਕਿ ਉਹਦੇ ਦਿਲ ਤੇ ਕੀ ਬੀਤਦਾ ਆ। ਬੜੀ ਮੁਸ਼ਕਲ ਇਸ ਮਾਂ ਨੇ ਇਸ ਬੱਚੇ ਨੂੰ ਪਾਲ ਪੋਸ ਕੇ ਛੋਟੀ ਉਮਰ ਤੋਂ ਵੱਡਿਆਂ ਕੀਤਾ ਤਾਂ ਜੋ ਉਹਦਾ ਸਹਾਰਾ ਬਣੇ, ਪਰ ਅੱਜ ਸਹਾਰਾ ਬਣਨ ਦੀ ਜਗ੍ਹਾ ਇਹ ਬੱਚਾ ਮੰਜੇ ਤੇ ਆ। ਆਓ ਮਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਮਾਤਾ ਜੀ?
ਮੇਰਾ ਨਾਮ ਵਰਜੀਤ।
ਮਾਤਾ ਜੀ, ਤੁਹਾਡੇ ਕਿੰਨੇ ਬੱਚੇ ਨੇ?
ਦੋ, ਕੁੜੀ ਮੁੰਡਾ ਹੀ ਆ।
ਤੇ ਤੁਹਾਡੇ ਜਿਹੜੇ ਪਤੀ ਨੇ, ਸਿਰ ਦੇ ਸਾਈਂ ਨੇ, ਉਹਨਾਂ ਦੀ ਕਦੋਂ ਦੀ ਡੈਥ ਹੋਈ?
ਇਹ ਹਜੇ ਹੀ ਬੜੇ ਚਿਰਾਂ ਦੀ ਹੋਈ ਇਹਨਾਂ ਦੇ, ਇਹ 3 ਸਾਲਾਂ ਦਾ ਸੀ ਤੇ ਕੁੜੀ 2 ਸਾਲਾਂ ਦੀ। ਇਹ ਸਿਰ ਤੇ ਆਪਣੇ ਪਾਲੇ ਆ।
ਤੇ ਇਹਨਾਂ ਨੂੰ ਪਾਲਣ ਪੋਸ਼ਣ 'ਚ ਤੁਹਾਨੂੰ ਕਾਫੀ ਮੁਸ਼ਕਲ ਆਈ ਹੋਣੀ ਆ, ਉਸ ਵਕਤ ਦੇ ਹਾਲਾਤ ਥੋੜ੍ਹੇ ਬਿਆਨ ਕਰੋ।
10-10 ਰੁਪਈਆਂ ਦੀ ਮੈਂ ਦਿਹਾੜੀ ਲਾਈ, 10-10 ਰੁਪਈਆਂ ਦੀ। ਮੈਂ ਜਾਨੀ ਹੁੰਦੀ, ਮੈਨੂੰ 10 ਰੁਪਈਏ ਦੇ ਦਿੰਦੇ ਤੇ ਮੈਂ ਚੁੱਪ ਕਰਕੇ ਲੈ ਕੇ ਆ ਜਾਂਦੀ। ਇਹਨਾਂ ਨੂੰ ਮੈਂ ਉੱਥੇ ਪਾਲਿਆ ਇਹਨਾਂ ਨੂੰ ਏਦਾਂ।
ਤੇ ਮਾਤਾ ਜੀ, ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲ ਰਿਹਾ, ਕਿਉਂਕਿ ਬੱਚਾ ਵੀ ਮੰਜੇ ਤੇ ਆ?
ਏਦਾਂ ਹੀ ਤੇ ਭੈਣ ਭਰਾ ਦੇ ਜਾਂਦਾ, ਤੁਸੀਂ ਏਦਾਂ ਹੀ ਪਿੰਡ ਤੋਂ ਤੁਸੀਂ ਦੇ ਦਿੰਦਾ, ਏਦਾਂ ਹੀ ਚੱਲਦਾ ਰਹਿੰਦਾ ਮਾੜਾ ਮੋਟਾ। ਤੇ 2 ਮਹੀਨੇ ਹੋ ਗਏ ਮੈਂ ਵੀ ਨਹੀਂ ਘਰੋਂ ਬਾਹਰ ਗਈ।
ਕੀ ਕਹਿਣਾ ਚਾਹੁੰਦੇ ਹੋ ਦਾਨੀ ਸੱਜਣਾ ਨੂੰ ਤੁਹਾਡੇ ਪੁੱਤ ਦੇ ਇਲਾਜ ਬਾਰੇ?
ਪੁੱਤ ਦਾ ਇਲਾਜ ਹੋ ਜਾਵੇ ਮੇਰੇ ਦਾ, ਮੇਰੇ ਪੁੱਤ ਦਾ ਇਲਾਜ ਹੋ ਜਾਵੇ। ਕੋਈ ਆ ਚਾਹੀਦਾ ਮੈਨੂੰ, ਪੁੱਤ ਮੇਰੇ ਦਾ ਇਲਾਜ ਹੋ ਜਾਵੇ।
ਆਓ ਅਸੀਂ ਗੱਲ ਕਰਦੇ ਹਾਂ, ਸਾਡੇ ਨਾਲ ਇਸੇ ਪਿੰਡ ਦੇ ਸਿੰਘ ਸਾਹਿਬ ਨੇ, ਜਿਨ੍ਹਾਂ ਨੇ ਸਾਨੂੰ ਚੈਨਲ ਵਾਲਿਆਂ ਨੂੰ ਪਹੁੰਚ ਕੀਤੀ ਔਰ ਉਹਨਾਂ ਨੇ ਕਿਹਾ ਕਿ ਇਸ ਬੱਚੇ ਦੀ ਹੈਲਪ ਹੋ ਸਕੇ। ਉਹਨਾਂ ਨੇ ਹੀ ਸਾਡੀ ਟੀਮ ਨੂੰ ਇਸ ਪਿੰਡ ਵਿੱਚ ਬੁਲਾਇਆ। ਬਹੁਤ ਵਧੀਆ ਉਪਰਾਲਾ। ਤੁਹਾਨੂੰ ਦੱਸ ਦਈਏ ਕਿ ਸਿੰਘ ਸਾਹਿਬ ਇਸ ਪਿੰਡ ਦੇ ਗੁਰਦੁਆਰੇ ਦੀ ਸੇਵਾ ਕਰਦੇ ਹਨ। ਬਹੁਤ ਵਧੀਆ ਇਹਨਾਂ ਦੇ ਵਿਚਾਰ ਹਨ, ਕਿਉਂਕਿ ਕੋਈ ਜਦੋਂ ਕਿਸੇ ਦੀ ਬਾਂਹ ਫੜਦਾ, ਸ਼ਾਇਦ ਪਰਮਾਤਮਾ ਦੀ ਕਿਰਪਾ ਨਾਲ ਹੀ ਕਿਸੇ ਦੀ ਬਾਂਹ ਫੜਦਾ ਆ। ਆਓ ਵੀਰ ਨਾਲ ਗੱਲਬਾਤ ਕਰਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਆ ਔਰ ਕੀ ਉਹ ਦਾਨੀ ਸੱਜਣਾ ਨੂੰ ਅਪੀਲ ਕਰਨਾ ਚਾਹੁੰਦੇ। ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬੇਨਤੀ ਕੀਤੀ ਸੀ, ਪਹਿਲਾਂ ਤਾਂ ਧੰਨਵਾਦ ਹੈ ਚੈਨਲ ਵਾਲਿਆਂ ਦਾ, ਟੀਮ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਸਾਡੇ ਪਿੰਡ ਬੂੜੇ ਨੰਗਲ ਵਿਖੇ ਪਹੁੰਚ ਕੀਤੀ ਹੈ, ਕਿਉਂਕਿ ਅੱਜ ਦਾ ਰੁਝਾਨ ਹੈ ਜਿਹੜਾ ਬਹੁਤ ਹੀ ਸੰਸਾਰ ਜਿਹੜਾ ਬਿਜੀ ਹੈ। ਬਿਜੀ ਤੇ ਹੋਣ ਦੇ ਖਾਤਰ ਵੀ ਤੁਸੀਂ ਸਾਡੇ ਤੱਕ ਪਹੁੰਚੇ ਜੇ, ਪਰਿਵਾਰ ਤੱਕ ਪਹੁੰਚ ਕੀਤੀ, ਤੁਹਾਡਾ ਪਹਿਲਾਂ ਬਹੁਤ ਬਹੁਤ ਧੰਨਵਾਦ ਹੈ ਜੀ। ਫਿਰ ਅਸੀਂ ਦਾਨੀ ਸੱਜਣਾ ਦੇ ਚਰਨਾਂ ਵਿੱਚ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਇਹ ਵੀਡੀਓ ਚੱਲੇ, ਚੈਨਲ ਰਾਹੀਂ, ਮਾਧਿਅਮ ਰਾਹੀਂ ਪਹੁੰਚੇ, ਉਹ ਸੱਜਣਾ ਨੂੰ ਬੇਨਤੀ ਹੈ ਕਿ ਜ਼ਰੂਰ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਤੇ ਪਿੰਡ ਬੂੜੇ ਨੰਗਲ ਭਾਈ ਸਾਹਿਬ ਗੁਰਪ੍ਰੀਤ ਸਿੰਘ ਦੇ ਪਹੁੰਚ ਤੱਕ ਜਿਹੜੀ ਆ ਉਹ ਸੇਵਾ ਪਹੁੰਚਾਈ ਜਾਵੇ, ਕਿਉਂਕਿ 2 ਮਹੀਨੇ ਤੋਂ ਪਰਿਵਾਰ ਹੈ ਜਿਹੜਾ ਬਿਮਾਰੀ ਦੇ ਨਾਲ ਰੁੱਝ ਰਿਹਾ ਹੈ। ਇਹੋ ਇੱਕ ਨੌਜਵਾਨ ਸੀ ਜਿਹੜਾ ਕਮਾਈ ਕਰਕੇ ਤੇ ਆਪਣੀ ਮਾਂ ਦੀ, ਆਪਣੀ ਘਰਵਾਲੀ ਦੀ, ਕਿਉਂਕਿ 5-6 ਮਹੀਨੇ ਹੋਏ ਆ ਜੇ ਆਨੰਦ ਕਾਰਜ ਹੋਇਆ ਸੀ ਤੇ ਪਰਿਵਾਰ ਨੂੰ ਬੜੀਆਂ ਖੁਸ਼ੀਆਂ ਸੀ।
ਪਰ ਉਹ ਖੁਸ਼ੀਆਂ ਨੇ ਜਿਹੜਾ ਸੀ ਪਾਸਾ ਮੋੜ ਲਿਆ ਹੈ ਤੇ ਗਮਾਂ ਵਾਲੇ ਪਾਸੇ ਇਹਨਾਂ ਨੂੰ ਲੈ ਗਏ ਹੈ, ਕਿਉਂਕਿ ਘਰ ਵਿੱਚ ਜੇ ਬਿਮਾਰੀ ਪੈ ਜਾਵੇ, ਉਹਨੂੰ ਕੱਢਣ ਵਾਸਤੇ ਮਾਇਆ ਦੀ ਬਹੁਤ ਲੋੜ ਪੈਂਦੀ ਹੈ ਤੇ ਮਾਇਆ ਦੇ ਨਾਲ ਨਾਲ ਜਿਹੜਾ ਰਾਸ਼ਨ ਪਾਣੀ ਹੈ, ਘਰ 'ਚ ਆਵਾਜਾਈ ਵੀ ਵੱਧ ਜਾਂਦੀ ਹੈ, ਕਿਉਂਕਿ ਜਿਹੜਾ ਵੀ ਸੱਜਣ ਬਿਮਾਰ ਬੰਦੇ ਦਾ ਪਤਾ ਲੈਣ ਵਾਸਤੇ ਆਏਗਾ, ਉਹਨੂੰ ਜਲ ਪਾਣੀ ਛਕਾਉਣਾ ਤੇ ਜ਼ਰੂਰ ਬਣਦਾ ਹੀ ਹੈ। ਉਸ ਵਾਸਤੇ ਇਹਨਾਂ ਨੂੰ ਰਾਸ਼ਨ ਦੀ ਬੜੀ ਪ੍ਰੋਬਲਮ ਆ ਰਹੀ ਹੈ। ਫਿਰ ਮਾਇਆ ਦੀ ਇਸ ਕਰਕੇ ਪ੍ਰੋਬਲਮ ਹੈ ਕਿ ਜਿਹੜਾ ਇਕੱਲਾ ਇਕੱਲਾ ਇਕਲੌਤਾ ਕਮਾਉਂਦਾ ਸੀ, ਜਿਹੜੀ ਉਹਨੇ ਥੋੜ੍ਹੀ ਬਹੁਤੀ ਆਪਣੀ ਪੂੰਜੀ ਰੱਖੀ ਸੀ ਜੋੜ ਕੇ, ਉਹ ਵੀ ਬਿਮਾਰੀ 'ਤੇ ਲੱਗ ਚੁੱਕੀ ਹੈ। ਮਾਤਾ ਵੀ ਮਿਹਨਤ ਮਜ਼ਦੂਰੀ ਕਰਦੀ ਸੀ, 2 ਮਹੀਨੇ ਤੋਂ ਉਹ ਵੀ ਘਰ ਬੈਠੀ ਹੈ, ਕਿਉਂਕਿ ਬਿਮਾਰ ਪੁੱਤ ਨੂੰ ਛੱਡ ਕੇ ਹੁਣ ਉਹ ਆਪਣੀ ਮਿਹਨਤ 'ਤੇ ਨਹੀਂ ਜਾ ਸਕਦੀ, ਕਮਾਈ ਕਰਨ ਨਹੀਂ ਜਾ ਸਕਦੀ, ਕਿਉਂਕਿ ਘਰ ਵਿੱਚ ਆਵਾਜਾਈ ਵੀ ਹੈ। ਇਸ ਕਰਕੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਜ਼ਰੂਰ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਇਸ ਵੀਰ ਤੱਕ ਪਹੁੰਚਾਇਆ ਜਾਵੇ, ਜੋ ਇਹਨਾਂ ਦੇ ਘਰ ਦਾ ਸਰਕਲ ਹੈ ਰਾਸ਼ਨ ਪਾਣੀ ਦਾ, ਉਹ ਵੀ ਚੱਲ ਸਕੇ ਤੇ ਵੀਰ ਦੀ ਜਿਹੜੀ ਬਿਮਾਰੀ ਹੈ ਉਹਦਾ ਵੀ ਇਲਾਜ ਹੋ ਸਕੇ, ਕਿਉਂਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਉਪਦੇਸ਼ ਹੈ ਕਿ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਆਪ ਉਹਨਾਂ ਲੋੜਵੰਦਾਂ ਪਰਿਵਾਰ ਤੱਕ ਪਹੁੰਚਾਈਏ ਜਿਨ੍ਹਾਂ ਨੂੰ ਲੋੜ ਹੈ ਸੰਸਾਰ ਦੇ ਉੱਤੇ। ਤੇ ਚੈਨਲ ਰਾਹੀਂ ਇਹ ਵੀਡੀਓ ਜਿਹੜੀ ਹੈ ਘਰ ਘਰ ਪਹੁੰਚਣੀ ਹੈ ਤੇ ਅਸੀਂ ਬੇਨਤੀ ਜ਼ਰੂਰ ਕਰਦੇ ਹਾਂ ਕਿ ਦਾਨੀ ਸੱਜਣਾਂ ਨੂੰ ਕਿ ਆਪਣੀ ਕਿਰਤ ਕਮਾਈ ਚੋਂ ਰੁਪਈਆ ਰੁਪਈਆ ਵੀ ਕੱਢੀਏ ਤੇ ਬਹੁਤ ਭੰਡਾਰ ਭਰ ਜਾਂਦਾ। ਇਸ ਕਰਕੇ ਆਪਾਂ ਵੀਰ ਦੀ ਮਦਦ ਕਰੀਏ ਤੇ ਸਾਰੇ ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਹੈ, ਦਿਲੋਂ ਧੰਨਵਾਦ ਹੈ ਚੈਨਲ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਇਸ ਪਿੰਡ ਤੱਕ ਪਹੁੰਚ ਕੀਤੀ ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖਿਆ ਕਿ ਸਿੰਘ ਸਾਹਿਬ ਨੇ ਬੇਨਤੀ ਕੀਤੀ ਦਾਨੀ ਸੱਜਣਾ ਨੂੰ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਪਿੰਡ ਬੂੜੇ ਨੰਗਲ ਪਹੁੰਚ ਕੀਤੀ ਜਾਏ। ਵੀਰ ਨੇ ਆਪਣਾ ਫੋਨ ਨੰਬਰ ਆਪਣੇ ਮੂੰਹੋਂ ਦੱਸਿਆ ਤੁਹਾਨੂੰ, ਇਹਨਾਂ ਤੱਕ ਪਹੁੰਚ ਕੀਤੀ ਜਾਏ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ। ਸੋ ਕੁੱਲ ਮਿਲਾ ਕੇ ਇਸ ਘਰ ਦਾ ਚਿਰਾਗ, ਇਸ ਮਾਂ ਦਾ ਇਕਲੌਤਾ ਬੱਚਾ ਵਾਰਸ ਜਿਹੜਾ ਆ, ਅੱਜ 30 ਸਾਲ ਦੀ ਉਮਰ ਦੇ ਵਿੱਚ ਮੰਜੇ ਤੇ ਪਿਆ ਹੋਇਆ ਆ। ਉਸ ਮਾਂ ਤੇ ਕੀ ਬੀਤਦੀ ਆ, ਇਹ ਉਹ ਮਾਂ ਜਾਣਦੀ ਆ। ਸਿੰਘ ਸਾਹਿਬ ਨੇ ਇਹ ਵੀ ਦੱਸਿਆ ਕਿ ਇਸ ਬੱਚੇ ਦੇ ਸ਼ਾਦੀ ਨੂੰ ਮਹਿਜ 5 ਤੋਂ 6 ਮਹੀਨੇ ਹੋਏ ਨੇ। ਜਿਸ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਇੱਕਦਮ ਬਦਕਿਸਮਤੀ ਨੇ ਆ ਕੇ ਘੇਰਾ ਪਾ ਲਿਆ ਔਰ ਇਹ ਵੀਰ ਮੰਜੇ ਤੇ ਪੈ ਗਿਆ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹ ਵੀਰ ਬਹੁਤ ਜਲਦੀ ਠੀਕ ਹੋ ਕੇ ਫਿਰ ਆਪਣੇ ਘਰ ਦੇ ਵਿੱਚ ਉਸੇ ਤਰ੍ਹਾਂ ਕੰਮਕਾਰ ਕਰੇ, ਆਪਣੀ ਮਾਂ ਦਾ ਸਹਾਰਾ ਬਣੇ ਅਤੇ ਦਾਨੀ ਸੱਜਣਾ ਨੂੰ ਵੀ ਅਪੀਲ ਕਰਦੇ ਹਾਂ ਕਿ ਇਹੋ ਜਿਹੀ ਜਗ੍ਹਾ ਦਾਨ ਦੇਣਾ ਕਦੀ ਤੁਹਾਡਾ ਨੁਕਸਾਨ ਨਹੀਂ ਆ। ਇਹੋ ਜਿਹੀ ਜਗ੍ਹਾ ਦਾਨ ਜ਼ਰੂਰ ਦੇਣਾ ਚਾਹੀਦਾ, ਐਸੇ ਇਨਸਾਨ ਦੀ ਜ਼ਰੂਰ ਬਾਂਹ ਫੜਨੀ ਚਾਹੀਦੀ ਹੈ ਤਾਂ ਜੋ ਇਸ ਵੀਰ ਦੀ ਮਦਦ ਹੋ ਸਕੇ ਔਰ ਇਹ ਤੰਦਰੁਸਤ ਹੋ ਕੇ ਦੁਬਾਰਾ ਕੰਮਕਾਰ ਕਰ ਸਕੇ। ਦੇਖਦੇ ਰਹੋ ਚੈਨਲ The RN News.